ਦੇਵਾਇਸ ਦਾ ਨਾਮ ਉਹ ਸ਼ਾਸ਼ਤਰ ਦਾ ਤੇ ਜਿਹੜੇ ਆਪਾਂ ਤਾਂ ਰਾਜਦੇ ਜੀ ਪਾਸ ਇਹ ਕਹਿੰਦੇ ਆ ਕਿ ਸਾਡੇ ਆਗੇ ਸਾਡਾ ਲਾਈ ਕਰਦੇ ਨੇ ਕਿ ਸਾਡੇ ਖਾਸ ਸਭਾ ਜੋ ਵੋਟ ਦੇ ਕੇ ਜੇ ਤੁਹਾਨੂੰ ਬੜੀ ਹੋ ਸਕੀ ਕਣੀ ਉੱਚੀ ਜਨਤਾ ਤਾਂ ਉਹ ਕਰੈਲਟੀ ਹੋਵੇ ਕਿ 3 ਮਾਰਚ 2025 ਨੂੰ ਜਿਹੜੀ ਸੂਚੀ ਤੁਹਾਨੂੰ ਕਾਹਦੇ ਮੇਰੀ ਇਹ ਯਕੀਨ ਕਿ ਆਪਰੇਟ ਜਿਹੜੀ ਆ ਗਈ ਹੈ ਜਿਹੜੀ ਹੋਵੇ ਇਹ ਅਸਲ ਵਿੱਚ ਬਹੁਤ ਬਹੁਤ ਚਾਹੀਦੀ ਹੈ ਉਹ ਕੇਟਰਪੋਮ ਨਾ ਕਰਦੀ ਹੈ ਜੀ ਇਹ ਵੀ ਵੀਡੀਓ ਜੇ ਦੇਖੀਏ ਤਾਂ ਸਮਝ ਆਉਂਦੀ ਕਿ ਉਹ ਆਪਣੇ ਉਸੇ ਤੋਂ ਡੇਗਾ ਕਰੇਗਾ ਜੋ ਬੰਦਾ ਜੇ ਜਿਹੜੀ ਬੱਚੇ 1 ਸਤੰਬਰ ਨੇ ਆਈ ਨਹੀਂ 1 ਸਤੰਬਰ ਦਾ ਕਰਦਾ ਤਾਂ ਬੱਚਾ 11 ਸਾਲ ਪੂਰੇ ਕਰਦਾ ਉਹਦੀ ਹੋੜ ਤੁਸੀਂ ਅੱਜ ਸਾਡੇ ਕੋਲ ਉਸ ਦੇ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਸਰ ਮੀਟਿੰਗ ਕੀਤੀ ਗਈ ਹੈ ਵਾਪਸ ਪਾਰਟੀਆਂ ਦੇ ਸਾਰੀ ਪਾਰਟੀਆਂ ਨੂੰ ਬੁਲਾਇਆ ਸੀਗਾ ਜੀ ਐਕਚੁਅਲ ਜਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀ ਜਿਹੜੀ ਵੋਟਰ ਸੂਚੀ ਬਣਨੀ ਹੈ ਉਹਨਾਂ ਬਾਰੇ ਕਲੈਰਿਟੀ ਹੈ ਵੀ ਕਿਹੜੀ ਸੂਚੀ ਮੇਨ ਸੂਚੀ ਮੰਨੀ ਜਾਏਗੀ ਬਾਕੀ 1 ਸਤੰਬਰ ਤੱਕ ਜੇ ਕੋਈ 18 ਸਾਲ ਦਾ ਬੱਚਾ ਪੂਰਾ ਕਰਦਾ ਉਹਦੀ ਵੋਟ ਅਸੀਂ ਬਣਾ ਸਕਦੇ ਹਾਂ ਤਾਂ ਜੋ ਉਹ ਵੋਟ ਪਾ ਸਕੇ ਉਹਦੇ ਬਾਰੇ ਸਾਰੀ ਪਾਰਟੀਆਂ ਨੂੰ ਨੋਟ ਦਿੱਤਾ ਅਵੇਅਰ ਕਰਾ ਦਿੱਤਾ ਗੈਰ ਹੈ ਕਿ ਜਿਹੜੇ ਨਵੇਂ ਵੋਟਰ ਹਨ ਸਿੱਧਾ ਤੁਹਾਡੇ ਤੱਕ ਸਾਡੇ ਕੋਲ ਬੇਕੋ ਸਿੱਧਾ ਸਾਡੇ ਕੋਲ ਜਦੋਂ ਮਰਜ਼ੀ ਆਓ ਸਾਡੇ ਦਰਵਾਜ਼ੇ ਖੁੱਲੇ ਨੇ ਜਦੋਂ ਮਰਜ਼ੀ ਆਓ ਜੇ ਕਿਸੇ ਨੂੰ ਕੋਈ ਫਿਰ ਵੀ ਕੋਈ ਪ੍ਰੋਬਲਮ ਹੈ ਕੋਈ ਫਾਰਮ ਨਹੀਂ ਮਿਲ ਰਿਹਾ ਵੈਸੇ ਤਾਂ ਫਾਰਮ ਅਸੀਂ ਤੁਹਾਨੂੰ ਭੇਜ ਦੇਵਾਂਗੇ ਜੇ ਕੋਈ ਦਿੱਕਤ ਹੈ ਸਾਡੇ ਕੋਲ ਜਦੋਂ ਮਰਜ਼ੀ ਆਓ ਇਹ ਨਵੇਂ ਮੋਟਰਸ ਨੇ ਬਣਾਉਣਾ ਚਾਹੁੰਦੇ ਨੇ ਉਹਨਾਂ ਨੇ ਕਿ ਇਹ ਪੀਕਲਾ ਕਰਦੇ ਕਿ ਇਹ ਮੀਟਿੰਗ ਕਰਨ ਦਾ ਪਰਪਸ ਇਹ ਸੀ ਕਿ ਨਵੇਂ ਵੋਟਰ ਨੂੰ ਉਹਨਾਂ ਦੇ ਅਧਿਕਾਰ ਦੀ ਵਰਤੋਂ ਕਰਨ ਦਿੱਤੀ ਜਾਵੇ ਤਾਂ ਹੀ ਸਾਡਾ ਇਹ ਪਰਵਾਹ ਹੈ ਕਿ ਵੱਤੋ-ਵੱਦ ਵੋਟਰ ਰਜਿਸਟਰਡ ਹੋਣ ਵੱਤੋ-ਵੱਦ ਵੋਟ